ये लोग को तो फांसी होना चाहिए सर, ये लोग को फांसी होना चाहिए।
ਗਟਰ ਚੋਂ ਇੱਟਾਂ ਰੋੜੇ ਕੱਢ ਰਹੇ ਇਹਨਾਂ ਤਿੰਨਾਂ ਨੌਜਵਾਨਾਂ ਦਾ ਗੁਨਾਹ ਪਰਤ ਦਰ ਪਰਤ ਖੁੱਲ ਰਿਹਾ ਹੈ। FEROZPUR 'ਚ ਇਹ ਤਿੰਨੇ ਨੌਜਵਾਨ ਗਟਰ 'ਚੋਂ ਆਪਣੇ ਹੀ ਦੋਸਤ ਅਰਵਿੰਦ ਦੀ ਲਾਸ਼ ਕੱਢ ਰਹੇ ਨੇ। ਇਲਜ਼ਾਮ ਨੇ ਕਿ ਤਕਰੀਬਨ 20 ਦਿਨ ਪਹਿਲਾਂ ਇਹਨਾਂ ਨੇ ਅਰਵਿੰਦ ਨੂੰ ਕਤਲ ਕਰ ਇਸੇ ਗਟਰ ਵਿੱਚ ਸੁੱਟ ਦਿੱਤਾ ਸੀ। ਵਜ੍ਹਾ ਬਣਿਆ ਕਿਸੇ ਅਣਪਛਾਤੀ ਕੁੜੀ ਨਾਲ ਫੋਨ ਤੇ ਗੱਲਬਾਤ ਕਰਨ ਨੂੰ ਲੈ ਕੇ ਵਿਵਾਦ। ਸ਼ਹਿਰ ਦੇ ਸ਼ਹੀਦ ਭਗਤ ਸਿੰਘ ਕਾਲਜ ਵਿੱਚ ਇੰਜੀਨੀਅਰਿੰਗ ਦਾ ਡਿਪਲੋਮਾ ਕਰਦੇ ਚਾਰ ਦੋਸਤ ਦੀਪਕ, ਅਮਿਤ, ਰਾਕੇਸ਼ ਅਤੇ ਅਰਵਿੰਦ ਇੱਕੋ ਪੀਜੀ ਵਿੱਚ ਰਹਿੰਦੇ ਸਨ। ਚਾਰੇ ਦੋਸਤ ਬਿਹਾਰ ਤੋਂ ਪੰਜਾਬ ਪੜ੍ਹਨ ਆਏ ਸਨ। ਅਣਪਛਾਤੀ ਕੁੜੀ ਨਾਲ ਫੋਨ ਤੇ ਗੱਲਬਾਤ ਕਰਨ ਨੂੰ ਲੈ ਕੇ ਦੀਪਕ, ਅਮਿਤ, ਰਾਕੇਸ਼ ਦਾ ਮ੍ਰਿਤਕ ਅਰਵਿੰਦ ਨਾਲ ਝਗੜਾ ਇੰਨਾ ਵਧਿਆ ਕਿ ਤਿੰਨਾਂ ਨੇ ਸ਼ਰਾਬ ਪਿਆ ਕੇ ਅਰਵਿੰਦ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ। ਇਸ ਗੱਲ ਦਾ ਉਸ ਵੇਲੇ ਪਤਾ ਲੱਗਾ ਜਦੋਂ ਅਰਵਿੰਦ ਦੇ ਪਰਿਵਾਰ ਵਾਲਿਆਂ ਨੇ ਉਸ ਨਾਲ 6 ਜੂਨ ਨੂੰ ਸੰਪਰਕ ਕੀਤਾ। ਗੱਲ ਨਾ ਹੋਣ ਤੇ ਅਮਿਤ ਨੂੰ ਫੋਨ ਕੀਤਾ ਗਿਆ। ਅਮਿਤ ਨੇ ਦੱਸਿਆ ਕਿ 9 ਜੂਨ ਨੂੰ ਆਖਰੀ ਪੇਪਰ ਹੋਣਾ ਸੀ, ਇਸ ਦੇ ਬਾਵਜੂਦ ਅਰਵਿੰਦ ਨਹੀਂ ਪਹੁੰਚਿਆ। ਅਰਵਿੰਦ ਦੇ ਪਿਤਾ ਵਿਨੋਦ ਆਪਣੇ ਪੁੱਤਰ ਦੇ ਗੁੰਮਸ਼ੁਦਾ ਹੋਣ ਦੀ ਸ਼ਿਕਾਇਤ ਪੁਲਿਸ ਨੂੰ ਦੇ ਕੇ ਉਸ ਦੀ ਭਾਲ FEROZPUR 'ਚ ਕਰਦੇ ਰਹੇ। ਪੁੱਛਗਿੱਛ ਦੌਰਾਨ ਪਤਾ ਲੱਗਾ ਕਿ ਅਰਵਿੰਦ ਦਾ ਤਿੰਨਾਂ ਦੋਸਤਾਂ ਨਾਲ ਕਿਸੇ ਗੱਲ ਤੇ ਵਿਵਾਦ ਹੈ। ਪੁਲਿਸ ਨੇ ਤਿੰਨਾਂ ਤੋਂ ਪੁੱਛਗਿੱਛ ਕੀਤੀ ਤਾਂ ਸਾਰਾ ਮਾਮਲਾ ਸਾਹਮਣੇ ਆ ਗਿਆ। ਤਿੰਨਾਂ ਨੇ ਜਿੱਥੇ ਲਾਸ਼ ਦੱਬੀ ਸੀ ਉਸ ਥਾਂ ਦੀ ਨਿਸ਼ਾਨਦੇਹੀ ਵੀ ਪੁਲਿਸ ਨੂੰ ਖੁਦ ਕਰਵਾਈ।
ਇਤਲਾਹ ਤੋਂ ਮਗਰੋਂ ਜਦੋਂ ਉਸਨੇ ਤਲਾਸ਼ ਕੀਤੀ ਤਾਂ ਜਦੋਂ ਉਹ ਇੱਕ ਢਾਬੇ ਤੇ ਪਹੁੰਚਿਆ ਤਾਂ ਢਾਬੇ ਵਾਲੇ ਨੇ ਦੱਸਿਆ ਕਿ ਮਿਤੀ 7/6/2015 ਨੂੰ ਰਾਤ 9 ਵਜੇ ਇਹ ਚਾਰੇ ਬੰਦੇ ਮੇਰੇ ਢਾਬੇ ਤੇ ਖਾਣਾ ਖਾ ਕੇ, ਸ਼ਰਾਬ ਪੀ ਕੇ ਇਹਨਾਂ ਦਾ ਝਗੜਾ ਹੋਇਆ ਸੀ। ਤਾਂ ਉਸ ਤੋਂ ਬਾਅਦ ਇਹ ਦੀਪਕ ਕੁਮਾਰ, ਰਕੇਸ਼ ਕੁਮਾਰ ਅਤੇ ਅਮਰਤ ਤਿੰਨੇ ਅਰਵਿੰਦ ਕੁਮਾਰ ਨੂੰ ਭੱਠਾ ਕਲੋਨੀ ਜਾ ਕੇ ਲੈ ਗਏ। ਉਸ ਇਤਲਾਹ ਤੇ ਥਾਣਾ ਕੁਲਗੜੀ ਵਿੱਚ ਪਰਚਾ ਅਗਵਾ ਕਰਕੇ ਲੈ ਗਏ, ਪਰਚਾ ਦਰਜ ਹੋ ਗਿਆ। ਪਰਚਾ ਦਰਜ ਹੋਣ ਤੋਂ ਬਾਅਦ ਜਦੋਂ ਪੁਲਿਸ ਨੇ ਦੀਪਕ ਕੁਮਾਰ, ਰਕੇਸ਼ ਕੁਮਾਰ ਅਤੇ ਅਮਰਤ ਕੌਰ ਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਇਹ ਦੱਸਿਆ ਕਿ ਅਰਵਿੰਦ ਨੂੰ ਉਹਨਾਂ ਨੇ ਮਾਰ ਕੇ ਇੱਕ ਗਟਰ ਦੇ ਵਿੱਚ ਉਸ ਦੀ ਡੈੱਡ ਬੋਡੀ ਨੂੰ ਸਿੱਟ ਦਿੱਤਾ ਹੈ। ਦੱਸਿਆ ਜਾ ਰਿਹਾ ਵੀ ਕਿਸੇ ਫੋਨ ਤੋਂ, ਲੜਕੀ ਦੇ ਫੋਨ ਤੋਂ ਗੱਲਬਾਤ ਕਰਨ ਤੋਂ ਇਹਨਾਂ ਦੇ ਵਿੱਚ ਝਗੜਾ ਹੋਇਆ, ਜਿਸ ਕਰਕੇ ਇਹਨਾਂ ਤਿੰਨਾਂ ਨੇ ਅਰਵਿੰਦ ਕੁਮਾਰ ਦਾ ਕਤਲ ਕਰ ਦਿੱਤਾ।
ਮ੍ਰਿਤਕ ਅਰਵਿੰਦ ਦੇ ਪਿਤਾ ਵਿਨੋਦ ਨੇ ਕਰਜ਼ਾ ਲੈ ਕੇ ਉਸ ਨੂੰ FEROZPUR ਪੜ੍ਹਨ ਲਈ ਭੇਜਿਆ ਸੀ। ਪੁੱਤਰ ਅਰਵਿੰਦ ਘਰ 'ਚ ਸਭ ਤੋਂ ਵੱਡਾ ਸੀ। ਉਸ ਦੇ ਪਿਤਾ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ।
इसको फांसी होना चाहिए सर। हम ये मांग करते हैं कि मेरा पूरा परिवार बर्बाद हो गया। हम कर्ज लेकर के इसको पढ़ा रहे थे बच्चा को जो है बहुत अरमान से, लेकिन इन्होंने मेरा अरमान गला को बर्बाद कर।
कितने बच्चे हैं आप?
हाँ, तीन बच्चे हैं, ये दो लड़का एक लड़की है।
एक बच्चा, दो बच्चे।
ये बड़ा था सबसे, बहुत अरमान लेकर के हम इसको यहाँ भेजे थे पढ़ाने के लिए, लेकिन ये लोग मेरे बच्चे को मार दिया, मेरा परिवार।
ਪੁਲਿਸ ਨੇ ਤਿੰਨਾਂ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਆਰੰਭ ਦਿੱਤੀ ਹੈ।